ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਦੋਸਤੋ, ਪਾਣੀ ਦੀ ਇਹ ਟੈਂਕੀ ਲੈ ਕੇ ਜਾ ਰਹੇ ਹਾਂ ਅਸੀਂ। ਇਹ 35 ਸਾਲ ਪੁਰਾਣੀ ਜਿਹੜੀ ਇੱਕ ਸਰਵਿਸ ਹੈ, ਅਬੋਹਰ ਦੇ ਰੇਲਵੇ ਸਟੇਸ਼ਨ ਉੱਪਰ ਸ਼ੁਰੂ ਕੀਤੀ ਗਈ ਸੀ ਜਨ ਸੇਵਕ ਸਭਾ ਵੱਲੋਂ। 35 ਸਾਲ ਹੋ ਗਏ, ਕਿਸੇ ਤੋਂ ਕੋਈ ਪੰਜੀ ਨਹੀਂ ਲੈਂਦੇ, ਕੋਈ ਕੁਝ ਵੀ ਨਹੀਂ ਲੈਂਦੇ, ਯਾਤਰੀਆਂ ਦੀ ਸੇਵਾ ਕਰਦੇ ਨੇ। ਸਰਦੀ ਹੋਵੇ, ਗਰਮੀ ਹੋਵੇ, ਇਹਨਾਂ ਦੀ ਸੇਵਾ ਜਿਹੜੀ ਹੈ ਉਹ ਰੈਗੂਲਰ ਜਾਰੀ ਰਹਿੰਦੀ ਹੈ। ਤੇ ਕੁਝ ਸੇਵਾਦਾਰ ਇਹੋ ਜਿਹੇ ਵੀ ਨੇ ਜਿਹੜੇ ਕਿ ਬਰਫ਼ free 'ਚ ਦੇ ਰਹੇ ਨੇ ਤੇ ਕੁਝ ਸੇਵਾਦਾਰ ਇਹੋ ਜਿਹੇ ਨੇ ਜਿਹੜੇ ਬਰਫ਼ ਇੱਥੇ ਛੱਡਣ ਵਾਸਤੇ ਵੀ ਆਪਦੀ ਸੇਵਾ free ਕਰ ਰਹੇ ਨੇ। ਇਹ ਸਾਰੀ ਜਾਣਕਾਰੀ ਲੈ ਕੇ ਅਸੀਂ ਹਾਜ਼ਰ ਹਾਂ ਅਬੋਹਰ ਦੇ ਰੇਲਵੇ ਸਟੇਸ਼ਨ ਤੋਂ। ਤੇ ਦੋਸਤੋ, ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਆ ਜੇ ਆਹ ਸੰਸਥਾ ਦਾ ਹੌਸਲਾ ਵਧਾਉਣ ਵਾਸਤੇ ਤੇ ਕੁਝ ਪੋਜ਼ਿਟਿਵ ਦਿਖਾਉਣ ਵਾਸਤੇ। ਆਜੋ ਆਪਾਂ ਗੱਲਬਾਤ ਕਰੀਏ ਸੰਸਥਾ ਦੇ ਮੈਂਬਰਾਂ ਨਾਲ ਤੇ ਜਾਣੀਏ ਸੰਸਥਾ ਕਦੋਂ ਤੋਂ ਸ਼ੁਰੂ ਹੋਈ ਸੀ, ਥੀਮ ਕੀ ਸੀਗਾ ਤੇ ਅੱਜ ਤੱਕ ਕਿੱਥੇ ਤੱਕ ਪਹੁੰਚੀ ਤੇ ਕਿੰਨੇ ਮੈਂਬਰ ਇਹਦੇ ਨਾਲ ਜੁੜੇ ਹੋਏ ਆ। ਦੋਸਤੋ, ਪ੍ਰਧਾਨ ਜੀ ਨਾਲ ਗੱਲਬਾਤ ਕਰੀਏ ਜਾਂ ਇਹਨਾਂ ਮੈਂਬਰਾਂ ਨਾਲ ਗੱਲਬਾਤ ਕਰੀਏ, ਉਸ ਤੋਂ ਪਹਿਲਾਂ ਜਿਹੜੇ ਨਿਸ਼ੁਲਕ ਸੇਵਾਦਾਰੀ ਕਰ ਰਹੇ ਨੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਇਹ ਨੇ ਗੋਗੀ ਜੀ, ਜਿਹੜੇ ਕਿ ਆਟੋ ਚਲਾਉਂਦੇ ਨੇ ਤੇ ਬੜੇ ਸਾਲਾਂ ਤੋਂ ਚਲਾ ਰਹੇ ਤੇ ਸੇਵਾ ਵੀ ਇਸੇ ਤਰ੍ਹਾਂ ਦੇ ਰਹੇ ਆ। ਸਰ, ਸਵਾਗਤ ਹੈ ਜੀ ਤੁਹਾਡਾ।
ਜੈ ਹਿੰਦ।
ਪੂਰਾ ਨਾਮ ਕੀ ਹੈ ਤੁਹਾਡਾ?
ਸੁਖਦੇਵ ਰਾਮ ਸ਼ਰਮਾ।
ਸੁਖਦੇਵ ਰਾਮ ਸ਼ਰਮਾ, ਕਿਆ ਬਾਤ ਹੈ ਜੀ। ਆਟੋ ਹੀ ਚਲਾਉਂਦੇ ਹੋ ਤੁਸੀਂ?
ਨਹੀਂ, ਮੇਰਾ ਬਰਫ਼ ਦਾ ਕੰਮ ਹੈ ਜੀ।
ਠੀਕ ਹੈ।
ਅੱਡਾ ਲਾਣੇ ਬਰਫ਼ ਦਾ।
ਠੀਕ, ਕਿੱਥੇ ਲਾਉਂਦੇ ਹੋ?
ਆਹ ਕਾਲੀ ਮਾਈ ਮੰਦਰ ਦੇ ਸਾਹਮਣੇ।
ਕਿੰਨੇ ਸਾਲਾਂ ਤੋਂ ਲਾ ਰਹੇ ਹੋ?
50 ਸਾਲ ਹੋ ਗਏ।
ਠੀਕ ਹੈ। ਹਰ ਸੀਜ਼ਨ 'ਚ ਫਿਰ ਠੰਡ 'ਚ ਕੀ ਕਰਦੇ ਹੋ?
ਠੰਡ 'ਚ ਕੋਟਨ ਦਾ ਕੰਮ ਕਰਦੇ ਜੀ, ਹੁਣ ਬੰਦ ਕਰਤਾ।
ਠੀਕ ਹੈ ਜੀ। ਤੇ ਇਹ ਜਿਹੜੀ ਤੁਸੀਂ ਸੇਵਾ ਕਰ ਰਹੇ ਹੋ, ਇਹ ਕਿੰਨੇ ਸਾਲਾਂ ਤੋਂ ਕਰ ਰਹੇ ਹੋ?
ਇਹ 30-35 ਸਾਲ ਤਾਂ ਹੋ ਹੀ ਗਏ ਆਪਣੇ।
ਠੀਕ ਹੈ, 30-35 ਸਾਲਾਂ ਤੋਂ ਐਵੇਂ ਹੀ free 'ਚ ਸੇਵਾ।
ਹਾਂ, ਵਿਮਲ ਜੀ ਸਹੀ ਬਰਫ਼ free ਦਿੰਦੇ ਆ ਤੇ ਮੈਂ ਨਿਸ਼ੁਲਕ ਭੇਜਦਾ।
ਠੀਕ ਹੈ ਜੀ। ਕਿੰਨੀਆਂ ਸਿੱਲੀਆਂ ਲੈ ਕੇ ਆਉਂਦੇ ਫਿਰ ਰੋਜ਼?
ਜਿੰਨੀ ਲੋੜ ਹੋਵੇ, ਇੱਕ ਦੋ, ਜਿੰਨੀਆਂ ਨੂੰ ਚਾਹੀਦੀਆਂ ਹੋਣ।
ਅੱਛਾ, ਜਿੰਨੀ ਮਰਜ਼ੀ ਹੋਵੇ।
ਹਾਲੇ ਤੇ ਇੱਕ ਆਂਦੀ ਹੈ, ਜਦੋਂ ਲੋੜ ਹੋਵੇ ਤਾਂ ਫਿਰ ਹੋਰ ਆ ਜਾਂਦੀ ਹੈ।
ਠੀਕ ਹੈ ਜੀ। ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਲਾਮ ਹੈ ਤੁਹਾਡੀ ਸੇਵਾ ਨੂੰ ਜੀ, ਤੁਸੀਂ ਇੰਨੇ ਸਾਲਾਂ ਤੋਂ ਇਹ ਕਰ ਰਹੇ ਹੋ।
ਠੀਕ ਹੈ।
ਤੇ ਦੋਸਤੋ, ਇਹ ਜਿਹਾ ਜਿਗਰਾ ਵੀ ਬਹੁਤ ਘੱਟ ਲੋਕਾਂ ਕੋਲ ਹੁੰਦਾ। ਦੇਖੋ, ਕੁਝ ਵੀ ਨਹੀਂ ਲੈਂਦੇ, ਆਪਦਾ ਬਰਫ਼ ਦਾ ਕੰਮ ਹੈ ਤੇ ਬਰਫ਼ ਦੀ ਸੇਵਾ ਵੀ ਕਰਦੇ ਨੇ। ਇਹਨਾਂ ਨੂੰ ਪ੍ਰਣਾਮ ਹੈ, ਸਾਡੇ ਵੱਲੋਂ ਸੈਲੂਟ ਹੈ। ਦੋਸਤੋ, ਆਪਾਂ ਗੋਗੀ ਨਾਲ ਗੱਲਬਾਤ ਕੀਤੀ, ਉਹ ਤਾਂ ਆਪਣਾ ਆਟੋ ਲੈ ਕੇ ਚਲੇ ਗਏ ਨੇ ਤੇ ਹੁਣ ਆ ਗਏ ਨੇ ਆਪਣੇ ਕੋਲ ਪ੍ਰਧਾਨ ਜੀ, ਜਿਹੜੇ ਕਿ ਗੋਪਾਲ ਬੁੱਕਰਕਾ ਜੀ ਨੇ। ਬਚਪਨ ਤੋਂ ਸੇਵਾ ਕਰ ਰਹੇ ਆ। ਇਸ ਤਰ੍ਹਾਂ ਦੀ ਸੇਵਾ ਬਹੁਤ ਘੱਟ ਲੋਕ ਕਰ ਪਾਉਂਦੇ ਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਜੀ।
ਨਮਸਤੇ ਜੀ।
ਬੁੱਕਰਕਾ ਜੀ, ਇਹ ਕਿਵੇਂ ਮਨ 'ਚ ਕਿਵੇਂ ਉੱਠੀ ਸੀ ਗੱਲ, ਸਟਾਰਟਿੰਗ ਕਿਵੇਂ ਹੋਈ ਸੀ ਇਸ ਗੱਲ?
ਸਟਾਰਟਿੰਗ ਐਸੀ ਜੀ, ਅਸੀਂ ਬਹੁਤ ਛੋਟੇ ਸੀ, 10-12 ਸਾਲ ਦੇ, 15 ਸਾਲ ਦੇ ਲਾ ਲਓ ਤੁਸੀਂ। ਉਹ ਅਸੀਂ ਸ਼ਾਮ ਨੂੰ ਸਕੂਲ ਤੋਂ ਘਰੇ ਜਾਂਦੇ ਸੀ ਨਾ, ਉਦੋਂ ਗੱਡੀ ਤੇ ਦੇਖਦੇ ਸੀ ਵੀ ਲੋਕ ਪਾਣੀ ਵਾਸਤੇ ਬਹੁਤ ਹੈ ਨਾ।
ਅੱਛਾ, ਬਚਪਨ ਤੋਂ ਹੀ ਲੱਗ ਗਏ ਸੀਗੇ ਤੁਸੀਂ?
ਬਚਪਨ ਤੋਂ ਜੀ, ਬਚਪਨ ਤੋਂ ਜੀ। ਹੁਣ ਮੇਰੀ 62 ਸਾਲ ਦੀ ਉਮਰ ਹੈ ਜੀ, ਮੈਨੂੰ ਯਾਦ ਨਹੀਂ ਹੈ ਵੀ 45 ਸਾਲ, 48, ਯਾਨੀ ਘੱਟ ਤੋਂ ਘੱਟ 48 ਸਾਲ ਹੋ ਗਏ ਹੋਣੇ ਜੀ।
ਠੀਕ ਹੈ।
ਤੇ ਮੈਂ ਇੱਥੇ ਨਾ ਰੈਗੂਲਰ ਸੇਵਾ ਤੇ ਆਉਂਦੇ ਰਹੇ ਜੀ। ਮੇਰੇ ਨਾਲ ਮੁੰਡੇ ਜੁੜਦੇ ਸੀਗੇ, ਹਟ ਜਾਂਦੇ ਸੀ, ਜੁੜਦੇ ਸੀ। ਹਰ ਸਾਲ ਯਾਨੀ ਕਿ ਦੋ ਚਾਰ ਘਟਦੇ, ਦੋ ਚਾਰ ਵੱਧ ਜਾਂਦੇ।
ਠੀਕ ਹੈ।
ਯਾਨੀ ਕਿ ਰੈਗੂਲਰ ਸੇਵਾ ਚੱਲ ਰਹੀ ਹੈ।
ਠੀਕ ਹੈ।
ਇੱਥੇ ਰੇਲਵੇ ਵਾਲਿਆਂ ਦਾ, ਪੁਲਿਸ ਦਾ ਤੇ ਬਿਜਲੀ ਵਾਲਿਆਂ ਦਾ ਮੈਨੂੰ ਬਹੁਤ ਸਹਿਯੋਗ ਹੈ ਜੀ। ਜਦੋਂ ਵੀ ਸਾਨੂੰ ਜ਼ਰੂਰਤ ਪਵੇ, ਉਹ ਸਾਡਾ ਕੰਮ ਹੈ ਨਾ ਪਹਿਲਾਂ ਕਰਕੇ ਦਿੰਦੇ ਜੀ।
ਠੀਕ ਹੈ ਜੀ।
ਤੇ ਪਾਣੀ ਦੀ ਸੇਵਾ, ਪਾਣੀ ਦਾ, ਇੱਥੋਂ ਦਾ ਪਾਣੀ ਬਹੁਤ ਜ਼ਿਆਦਾ ਖਰਾਬ ਹੈ ਜੀ। ਕਿਸੇ ਦਾਨੀ ਸੱਜਣ ਨੇ ਸਾਨੂੰ ਆਰਓ ਦਿੱਤਾ ਸੀਗਾ ਜੀ। ਉਹ ਆਰਓ 2 ਸਾਲ ਚੱਲਿਆ ਸੀ, ਉਸ ਤੋਂ ਬਾਅਦ ਉਹ ਆਰਓ ਡੈੱਡ ਹੋ ਗਿਆ ਜੀ। ਉਸ ਤੋਂ ਬਾਅਦ ਰੇਲਵੇ ਨੇ ਆਰਓ ਲਾ ਕੇ ਦਿੱਤਾ ਹੈ। ਉਹ ਵੀ 3-4 ਸਾਲ ਚੱਲਣ ਤੋਂ ਬਾਅਦ ਉਹ ਵੀ ਡੈੱਡ ਹੋ ਗਿਆ ਸੀਗਾ ਜੀ।
ਠੀਕ ਹੈ।
ਉਹ ਫਿਰ ਅਸੀਂ ਕਿਸੇ ਦਾਨੀ ਸੱਜਣ ਨੇ ਮਿਲ ਕੇ ਸਾਨੂੰ ਆਰਓ ਠੀਕ ਕਰਾ ਕੇ ਦਿੱਤਾ, 1.25 ਲੱਖ ਰੁਪਏ ਖਰਚਾ ਆਇਆ ਸੀਗਾ ਜੀ।
ਠੀਕ ਹੈ।
ਉਹ ਹੁਣ ਆਰਓ ਸਹੀ ਚੱਲ ਰਿਹਾ ਹੈ। ਪਾਣੀ ਇੱਕ ਕੈਂਟਰ, ਟੈਂਕਰ ਬੋਲਦੇ, ਕੈਂਟਰ ਬੋਲਦੇ, rail market committee, municipal committee ਤੋਂ ਸਾਡੇ ਕੋਲ ਹੈ ਨਾ free ਭੇਜਦੇ ਪਏ ਹੈ।
ਠੀਕ ਹੈ।
ਤੇ ਉਹ ਕੁਝ ਪਾਣੀ ਹੈ ਸਾਡਾ ਜ਼ਮੀਨ ਦਾ, ਅਸੀਂ ਮਿਕਸ ਕਰਕੇ, ਆਰਓ ਕਰਕੇ ਉਹ ਸਪਲਾਈ ਕਰਦੇ ਹਾਂ।
ਠੀਕ ਹੈ।
ਸਾਡੀ ਸਪਲਾਈ ਸਵੇਰੇ 10:30 ਚਾਲੂ ਹੋ ਜਾਂਦੀ ਹੈ ਜੀ ਤੇ ਸ਼ਾਮ ਨੂੰ 8 ਵਜੇ ਤੱਕ ਅਸੀਂ ਤਕਰੀਬਨ ਤਕਰੀਬਨ ਨਾ ਹੁਣ ਸਪਲਾਈ ਕਰਦੇ ਜੀ।
ਠੀਕ ਹੈ। ਇਹ ਬਿਲਕੁਲ free ਸੇਵਾ ਰਹਿੰਦੀ ਹੈ?
ਬਿਲਕੁਲ, ਇੱਕ ਪੈਸਾ ਜੀ। ਸਾਡੇ ਕੋਲ ਕਈ ਜਣੇ ਪੈਸੇ ਦੇਣ ਵਾਲੇ ਆਉਂਦੇ ਨੇ, ਅਸੀਂ ਹੱਥ ਜੋੜ ਦਿੰਦੇ ਜੀ।
ਠੀਕ ਹੈ।
ਸਾਨੂੰ ਕਿਸੇ, ਯਾਨੀ ਕਿ ਅਸੀਂ ਸੇਵ ਪੈਸਾ ਤਾਂ ਉਦੋਂ ਲਈਏ, ਸਾਨੂੰ ਕੋਈ ਜ਼ਰੂਰਤ ਹੋਵੇ।
ਠੀਕ ਹੈ।
ਸਾਨੂੰ ਸਮਾਨ ਹੁਣ ਤਿੰਨ ਚਾਰ ਏਜੰਟ ਹੈ ਜੀ, ਇਹ ਸਾਨੂੰ ਗਲਾਸ free ਆਉਂਦੇ ਹੈ ਜੀ।
ਠੀਕ ਹੈ।
ਤੇ ਸਮਾਨ ਸਾਡੇ ਕੋਲ ਬਹੁਤ ਬਹੁਤ ਹੈ ਸਮਾਨ ਸਾਡੇ ਕੋਲ, ਸੱਤ ਰੇਹੜੀਆਂ ਪਾਣੀ ਵਾਸਤੇ ਸਪਲਾਈ ਕਰਨ ਵਾਸਤੇ।
ਠੀਕ ਹੈ।
ਤੇ ਚਾਰ ਜਗ੍ਹਾ ਸਾਡੇ ਹੈ ਨਾ ਪਲੇਟਫਾਰਮ, ਇੱਕ ਤੇ ਅੱਡੇ ਲੱਗਦੇ ਹੈ ਤੇ ਇੱਕ ਜਾਂ ਦੋ ਅੱਡੇ 2 ਨੰਬਰ ਪਲੇਟ, ਕਿਉਂ 2 ਨੰਬਰ ਪਲੇਟਫਾਰਮ ਤੇ ਗੱਡੀ ਘੱਟ ਆਉਂਦੀ ਹੈ ਜੀ।
ਠੀਕ ਹੈ।
ਤੇ 1 ਨੰਬਰ ਤੇ ਜ਼ਿਆਦਾ ਰੂਟੀਨ ਗੱਡੀਆਂ ਦਾ ਰਹਿੰਦਾ ਹੈ।
ਠੀਕ ਹੈ।
ਇੱਥੇ ਸਾਰਾ ਦਿਨ ਹੈ ਨਾ ਸਾਡਾ ਪਾਣੀ ਸਪਲਾਈ ਚੱਲਦਾ ਰਹਿੰਦਾ ਹੈ।
ਠੀਕ ਹੈ। ਤੁਸੀਂ ਇੰਨੇ ਸਾਲਾਂ ਤੋਂ ਕਰ ਰਹੇ ਹੋ, ਤੁਸੀਂ ਸਟੇਸ਼ਨ 'ਚ ਬੜੇ ਬਦਲਾਅ ਵੇਖੇ ਹੋਣੇ ਆ।
ਸਟੇਸ਼ਨ ਤੇ ਮੈਂ ਤਾਂ ਕੁਛ ਵੀ ਕੋਈ ਨਹੀਂ ਸੀ ਸਟੇਸ਼ਨ ਤੇ ਜੀ, ਜਿਸ ਟਾਈਮ ਮੈਂ ਚੱਲ, ਇੱਕ ਛੋਟਾ ਜਿਹਾ ਪਲੇਟਫਾਰਮ ਸੀ ਇੱਥੇ।
ਠੀਕ ਹੈ।
ਛੋਟਾ ਜਿਹਾ, ਕਿੰਨਾ ਕੁ ਦੱਸਾਂ ਤੁਹਾਨੂੰ ਮੈਂ, ਯਾਨੀ ਕਿ ਆਪਣਾ ਮੇਨ ਗੇਟ ਹੈ ਨਾ, ਮੇਨ ਗੇਟ ਤੋਂ ਥੋੜਾ ਜਿਹਾ ਉਧਰ ਲੈ ਗਏ ਤੇ ਥੋੜਾ ਜਿਹਾ ਪਰੇ ਲੈ ਗਏ।
ਹਾਂ। ਠੀਕ ਹੈ।
ਉਸ ਤੋਂ ਬਾਅਦ ਪਲੇਟ ਫਿਰ
ਅੱਛਾ, ਵੱਧਦਾ ਚਲਾ ਗਿਆ ਹੈ।
ਫਿਰ ਵੱਧਦਾ ਚਲਾ ਗਿਆ, ਵੱਧਦਾ ਚਲਾ ਗਿਆ। ਇੱਥੇ ਪਹਿਲੇ ਸਿਗਨਲ ਹੁੰਦੇ ਸੀਗੇ ਖਿੱਚਣ ਵਾਲੇ।
ਅੱਛਾ ਜੀ।
ਉਹਦੇ ਪਿੱਛੇ ਸਾਡੀ ਪਿਆਊ ਲੱਗਦੀ ਸੀ ਕਾਨੇ ਵਾਲੀ।
ਠੀਕ ਹੈ।
ਫਿਰ ਸਾਡੇ ਇੱਥੇ ਐਸਐਸਸੀ ਵੇਦ ਪ੍ਰਕਾਸ਼ ਜੀ ਭਗਤ ਹੈ।
ਠੀਕ ਹੈ।
ਉਹ ਇੱਕ ਦਿਨ ਮੈਨੂੰ ਬੁਲਾ ਕੇ ਲੈ ਗਏ, ਪ੍ਰਧਾਨ ਜੀ ਬੈਠੇ ਇੱਥੇ, ਮੈਂ ਬੈਠਾ। ਕਹਿੰਦਾ, "ਤੁਹਾਨੂੰ ਪੱਕੀ ਪਿਆਈ ਬਣਾ ਕੇ ਦੇ ਦਈਏ, ਤੁਹਾਨੂੰ ਇਤਰਾਜ਼ ਹੈ ਕਿ?" ਮੈਂ ਕਿਹਾ, "ਕੋਈ ਇਤਰਾਜ਼ ਨਹੀਂ।" ਮੈਂ ਕਿਹਾ ਜੀ, ਫਿਰ ਉਹ ਕੱਲ੍ਹ ਨੂੰ ਤੁਸੀਂ ਮਾਲਿਕ ਬਣ ਗਏ ਫਿਰ? ਕਹਿੰਦਾ, "ਰੇਲਵੇ ਮਾਲਿਕ ਨਹੀਂ ਬਣੇਗਾ, ਤੁਹਾਨੂੰ ਸੰਭਲਾ ਦਿਆਂਗੇ ਅਸੀਂ।"
ਅੱਛਾ।
ਅੱਛਾ ਜੀ, ਮੈਂ ਕਿਹਾ ਠੀਕ ਹੈ ਜੀ। ਕਹਿੰਦਾ, "ਪਿਆਊ ਤੁਹਾਨੂੰ ਇੱਧਰ ਬਣਾ ਕੇ ਦੇਵਾਂਗਾ।" ਮੈਂ ਜੀ ਅੜ ਗਿਆ, ਮੈਂ ਕਿਹਾ ਪਿਆਊ ਉੱਥੇ ਲਵਾਂਗਾ। ਸਾਡੀ ਕਿਸ ਦਸ ਕਸ਼ਮਕਸ਼ ਚੱਲਦੀ ਰਹੀ। ਇੱਕ ਮਹੀਨੇ ਬਾਅਦ ਮੈਨੂੰ ਕਹਿਣ ਲੱਗੇ, "ਬੇਟਾ, ਪਲੇਟਫਾਰਮ ਇੱਧਰ ਵਧਣਾ ਹੈ, ਉਧਰ ਨਹੀਂ ਵਧਣਾ।
ਠੀਕ ਹੈ।
ਇੱਕ ਦਿਨ ਤੂੰ ਮੈਨੂੰ ਯਾਦ ਕਰਕੇ ਕਰੇਗਾ ਵੀ ਤੂੰ ਮੈਨੂੰ ਹੈ ਨਾ ਸਹੀ ਰਾਏ ਦਿੱਤੀ ਹੈ।"
ਠੀਕ ਹੈ।
ਉਸ ਤੋਂ ਬਾਅਦ ਇੱਥੇ ਕਰਕੇ ਸਾਨੂੰ ਪਿਆਊ ਬਣਾ ਕੇ ਦਿੱਤੀ ਸੀ ਜੀ।
ਠੀਕ ਹੈ।
ਉਸ ਤੋਂ ਬਾਅਦ ਫਿਰ ਇੱਥੇ ਕਰਕੇ ਆਈ।
ਠੀਕ।
ਉਸ ਤੋਂ ਬਾਅਦ ਫਿਰ ਇੱਥੇ ਆਈ, ਫਿਰ ਉੱਥੇ ਗਈ।
ਠੀਕ ਹੈ।
ਇੱਥੇ ਚਾਹਤੇ ਚੌਥੀ ਜਗ੍ਹਾ ਸਾਡੀ ਪ੍ਰਾਈਵੇਟ ਕਰ ਹੁਣ ਨਾ ਸਾਡਾ ਪੂਰੀ ਯਾਨੀ ਕਿ ਮਾਰਚ ਲਾਸਟ ਤੋਂ ਚਾਲੂ ਕਰਦੇ ਆ ਤੇ ਸਤੰਬਰ ਤੱਕ ਦੀ ਸੇਵਾ।
ਠੀਕ ਹੈ। ਠੀਕ ਹੈ। ਤੇ ਸਟੇਸ਼ਨ ਵੀ ਨਵਾਂ ਬਣ ਰਿਹਾ ਫਿਰ ਮੈਨੂੰ ਲੱਗਦਾ ਪਿਆ।
ਸਟੇਸ਼ਨ ਅੰਦਰ ਨਹੀਂ, ਬਾਹਰ ਬਾਹਰ ਰਿਹਾ ਜੀ।
ਅੱਛਾ, ਬਾਹਰ ਬਾਹਰ ਰਹੇਗਾ।
ਬਾਹਰ ਬਾਹਰ ਹੈ। ਇੱਥੇ ਤਾਂ ਸਿਰਫ ਇਹ ਨਾ ਇੱਕ ਬਿਜਲੀ ਦੀ ਬਣੇ ਤੇ ਜਾਂ ਡੱਬਿਆਂ ਦੇ ਇੱਕ ਕੋਡ ਨੰਬਰ ਲੱਗਣਗੇ ਬਸ, ਉਹ ਸਟੇਸ਼ਨ ਦਾ ਕੁਝ ਨਹੀਂ ਅੰਦਰ ਹੋਣਾ ਜੀ।
ਠੀਕ ਹੈ, ਮਤਲਬ ਆਪਣਾ ਸੇਫ ਹੈ।
ਹਾਂਜੀ, ਆਪਣਾ ਸੇਫ ਹੈ।
ਠੀਕ ਹੈ। ਉਦੋਂ ਜਦੋਂ ਸਟਾਰਟਿੰਗ ਕੀਤੀ ਸੀਗੀ, ਉਦੋਂ ਇਹ ਕੋਈ ਫੀਲ ਨਹੀਂ ਹੋਇਆ ਕਿ ਯਾਰ ਸ਼ਰਮ ਆਉਂਦੀ, ਜਿਵੇਂ ਆਮ ਬੱਚੇ ਜਦੋਂ ਸ਼ੁਰੂ ਕਰਦੇ ਬੱਚਿਆਂ ਨੂੰ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ ਜੀ। ਉਹ ਕੁਦਰਤੀ ਭਾਵ ਹੀ ਐਸੇ ਸੀਗੇ ਜੀ।
ਠੀਕ ਹੈ।
ਵੀ ਅਸੀਂ ਇਹ ਨਹੀਂ ਸੋਚਿਆ। ਫਿਰ ਇੱਕ ਮਿੰਟ, ਚਲੋ ਯਾਤਰੀ ਹੈ, ਕੋਈ ਜਮਾਦਾਰ ਹੈ, ਕੋਈ ਚਲੋ ਸ਼ਡਿਊਲ ਕਾਸਟ ਹੋਰ ਹੈ, ਸਾਨੂੰ ਨਹੀਂ, ਅਸੀਂ ਤਾਂ ਪਾਣੀ ਦਾ ਸੇਵਾ ਕਰਨੀ ਹੈ ਵੀ ਸਾਡੀ ਸੇਵਾ ਚੱਲ ਰਹੀ, ਪਾਣੀ ਪਿਆਣਾ ਸੀ।
ਠੀਕ ਹੈ। ਠੀਕ ਹੈ।
ਜਿਵੇਂ ਮਰਦਾਨਾ ਕਹਿੰਦੇ ਸੀ ਨਾ, ਮੈਂ ਤਾਂ ਸਾਰਿਆਂ ਚੋਂ ਇੱਕੋ ਹੀ ਦਿਖਦਾ ਹੈ।
ਹਾਂ, ਬਿਲਕੁਲ ਬਿਲਕੁਲ। ਵੈਸੇ ਵੀ ਕਹਿੰਦੇ ਜਲ ਸੇਵਾ ਤੋਂ ਵੱਡੀ ਕੋਈ ਸੇਵਾ ਨਹੀਂ ਹੈਗੀ ਜੀ।
ਬਸ।
ਵਾਹ ਜੀ ਵਾਹ।
ਲੇਕਿਨ ਸਹਿਯੋਗ ਪੂਰਾ ਹੈ ਜੀ, ਪਰਮਾਤਮਾ ਵਿਮਲ ਠਈ ਦਾ ਇੰਨਾ ਸਹਿਯੋਗ ਹੈ ਜੀ, ਇੰਨਾ ਸਹਿਯੋਗ ਹੈ, ਜੋ ਚੀਜ਼ ਕਹੀ ਹੈ ਨਾ ਉਸੇ ਟਾਈਮ ਸਾਡੀ ਪੂਰੀ ਹੋ ਗਈ ਜੀ।
ਠੀਕ ਹੈ। ਤੇ ਹੁਣ ਜਿਹੜੀ ਟੀਮ ਹੈਗੀ ਹੈ, ਜਿਹੜੀ ਇਹ ਟੀਮ ਕੰਮ ਕਰਦੀ ਹੈ, ਇਹ ਇਹ ਲੋਕ ਫਿਰ ਇਹਨਾਂ ਨੂੰ ਕੋਈ ਪੇਡ ਕਰਦੇ ਹੋ, ਪੈਸੇ ਦਿੰਦੇ ਹੋ ਜਾਂ?
ਹਾਂਜੀ ਹਾਂਜੀ ਕੁਛ ਨਹੀਂ ਜੀ, ਇੱਕ ਪੈਸਾ ਨਹੀਂ ਜੀ।
ਅੱਛਾ।
ਬਲਕਿ ਇਹ ਹੈ ਨਾ, ਅਸੀਂ ਕੋਈ ਮਹੀਨੇ 2 ਮਹੀਨੇ 'ਚ ਕੋਈ 50 50 100 100 ਰੁਪਏ ਇਕੱਠੇ ਕਰਕੇ ਅਸੀਂ ਇੱਥੇ ਆਪਦੀ ਪਾਰਟੀ ਕਰ ਲੈਂਦੇ ਜੀ।
ਅੱਛਾ, ਕੀ ਬਾਤ ਹੈ।
ਇਹ ਨਹੀਂ ਵੀ ਨਾ ਤਾਂ ਕਿਸੇ ਕੋਲ ਪੈਸਾ ਲੈਣਾ ਤੇ ਨਾ ਕਿਸੇ ਨੂੰ ਦੇਣਾ ਜੀ।
ਠੀਕ ਹੈ। ਠੀਕ ਹੈ। ਤੇ ਫਿਰ ਕਿੰਨੇ ਘੰਟੇ ਸੇਵਾ ਕਰਦੇ ਨੇ ਜਾਂ ਸ਼ਿਫਟ ਦੇ ਵਿੱਚ ਬਦਲਦੇ ਰਹਿੰਦੇ?
ਨਹੀਂ, ਬਦਲਦੇ ਨਹੀਂ ਜੀ। ਮੈਂ ਸ਼ਾਮ ਨੂੰ 6:30 ਵਜੇ ਆਉਣਾ ਜੀ ਤੇ 8 ਵਜੇ ਇੰਟਰਸਿਟੀ ਤੱਕ ਜਾਂਦਾ।
ਠੀਕ ਹੈ। ਠੀਕ ਹੈ।
ਹੁਣ ਸਵੇਰੇ ਇਹ ਪਟਵਾਰੀ ਸਾਹਿਬ, ਵਿਨੋਦ ਪਟਵਾਰੀ ਜੀ ਹੈ, ਇਹ ਸਵੇਰੇ 5 ਵਜੇ ਆਉਂਦੇ ਹੈ, ਠੰਡਾ ਪਾਣੀ ਦੀ ਰੇਹੜੀਆਂ ਭਰ ਲੈਂਦੇ ਹੈ, ਆਰਓ ਚਲਾ ਲੈਂਦੇ ਹੈ।
ਠੀਕ ਹੈ। ਠੀਕ ਹੈ।
ਤੇ ਉਸ ਤੋਂ ਬਾਅਦ ਪਾਣੀ ਸਾਰਾ ਤਿਆਰ ਕਰਕੇ ਫਿਰ 11 ਵਜੇ ਆਉਂਦੇ, ਫਿਰ ਉਸ ਤੋਂ ਬਾਅਦ ਜੀ 3 ਵਜੇ।
ਠੀਕ। ਕਿੰਨੀਆਂ ਕਿੰਨੀਆਂ ਗੱਡੀਆਂ ਸਟੇਸ਼ਨ ਤੇ ਜਿਹੜੀਆਂ ਆਉਂਦੀਆਂ?
ਗੱਡੀਆਂ ਤਾਂ ਹੁਣ ਦੇਖੋ ਜੀ, 11:30 ਵਜੇ ਤੋਂ ਆਉਂਦੀ ਹੈ ਅੰਬਾਲਾ ਤੋਂ ਪੈਸੇਂਜਰ, ਫਿਰ ਆਉਂਦੀ ਹੈ ਫਾਜ਼ਿਲਕਾ, ਫਿਰ ਆਉਂਦੀ ਹੈ ਪੈਸੇਂਜਰ ਗੰਗਾਨਗਰ, ਫਿਰ ਆਉਂਦੀ ਹੈ ਪੈਸੇਂਜਰ ਇਹ ਬਠਿੰਡਾ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਫਿਰ ਆਏਗੀ ਪੈਸੇਂਜਰ ਅੰਬਾਲਾ ਤੋਂ 1 ਵਜੇ, ਉਸ ਤੋਂ ਬਾਅਦ ਆਏਗੀ ਫਿਰ ਫਿਰੋਜ਼ਪੁਰ।
ਠੀਕ ਠੀਕ ਹੈ।
11 ਗੱਡੀਆਂ, 11 ਗੱਡੀਆਂ ਦਾ ਯਾਨੀ ਕਿ ਸਾਡੇ ਕੋਲ ਟਾਰਗੇਟ ਹੈ।
11 ਗੱਡੀਆਂ ਕਰ।
ਜਿੰਨਾ ਕੋਸ਼ਿਸ਼ ਹੁੰਦੀ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਪਾਣੀ ਪਿਲਾਈਏ।
ਠੀਕ ਹੈ।
ਬਈ ਅਸੀਂ ਤਾਂ ਇਹ ਸੋਚਦੇ ਚਲੋ ਪਰਮਾਤਮਾ ਪਤਾ ਨਹੀਂ ਕਿਸ ਰੂਪ 'ਚ ਹੈ।
ਬਿਲਕੁਲ ਬਿਲਕੁਲ ਜੀ। ਪਰ ਇਹ ਸੇਵਾ ਭਾਵ ਕਿਸੇ ਕਿਸੇ ਚ ਹੁੰਦੇ ਆ, ਕਿਉਂਕਿ ਮੈਂ ਤਾਂ ਇੱਕ ਚੀਜ਼ ਇਹ ਵੀ ਵੇਖੀ ਹੈ ਕਿ ਲੋਕ ਇੱਕ ਕੇਲਾ ਦੇ ਕੇ ਵੀ ਫੋਟੋਆਂ ਲਵਾ ਲੈਂਦੇ ਨੇ ਤੇ ਹਨਾ, ਤੇ ਆਪਾਂ ਤਾਂ ਅੱਜ ਅੱਜ ਅਸੀਂ ਪਹੁੰਚੇ, ਆਪਣੀ ਮਰਜ਼ੀ ਨਾਲ ਪਹੁੰਚੇ ਆ।
ਨਹੀਂ, ਅੱਜ ਤਾਂ ਅਸੀਂ ਅੱਜ ਤੱਕ ਕਹਿੰਦੇ, ਮੇਰੀ ਗੱਲ ਸੁਣੋ, ਤੁਸੀਂ ਪਹੁੰਚੋ ਨਾ, ਅੱਜ ਤੱਕ ਅਸੀਂ ਇਹਨਾਂ ਕਦੇ ਸ਼ੋਸ਼ਾਬਾਜ਼ੀ ਨਹੀਂ ਕੀਤੀ।
ਬਿਲਕੁਲ, ਕੋਈ ਕੋਈ ਐਡਵਰਟਾਈਜ਼ਮੈਂਟ ਤੁਸੀਂ ਨਹੀਂ ਦਿੱਤੀ, ਕੋਈ ਅਖਬਾਰ 'ਚ ਖਬਰ ਨਹੀਂ, ਫੋਟੋ ਨਹੀਂ।
ਮੇਰੇ ਕੋਲ ਇਹ ਆਪਣੇ ਸਤੀਜਾ ਜੀ ਹੈ ਨਾ, ਉਹਨਾਂ ਦੇ ਕੌਣ ਹੈ?
ਹਾਂ ਹਾਂ, ਰਾਜਕੁਮਾਰ।
ਰਾਜਕੁਮਾਰ ਨਹੀਂ, ਇੱਕ ਹੋਰ ਦੂਜਾ ਹੈ ਦਵਿੰਦਰ।
ਦਵਿੰਦਰ।
ਉਹ ਮੇਰੇ ਕੋਲ ਦੋ ਤਿੰਨ ਵਾਰੀ ਇੱਥੋਂ ਆ ਕੇ ਲੈ ਕੇ ਗਏ, ਉਹਨੇ ਦਿੱਤੀ ਹੈ, ਲੇਕਿਨ ਅਸੀਂ ਨਹੀਂ ਕਿਹਾ ਵੀ ਤੁਸੀਂ ਸਾਡੀ, ਨਾ ਅਸੀਂ ਐਡਵਰਟਾਈਜ਼ਮੈਂਟ ਕਰਦੇ, ਨਾ ਕੁਛ, ਅਸੀਂ ਸੇਵਾ ਨਾਲ ਮਤਲਬ
ਠੀਕ ਹੈ। ਬਿਲਕੁਲ। ਮਤਲਬ ਇਹ ਅਸਲੀ ਸੇਵਾ ਹੈਗੀ ਹੈ ਜਿਹਦੇ 'ਚ ਕੋਈ ਦਿਖਾਵਾ ਨਹੀਂ ਹੈ।
ਬਸ ਦਿਖਾਵਾ ਨਾ ਕਿਸੇ ਰਾਜਨੀਤਿਕ ਪਾਰਟੀ ਦਾ ਨਾ ਕੋਈ, ਅਸੀਂ ਤਾਂ ਆਪਦਾ ਆਏ ਜਿੰਨਾ ਕੁ ਹੋਇਆ ਉਹਨਾਂ ਕਰ ਲਿਆ ਜੀ ਬਸ ਸੇਵਾ।
ਠੀਕ ਹੈ।
11 ਵਜੇ ਤੋਂ ਲੈ ਕੇ ਨਾ ਚੱਲਦਾ।
ਕਿੰਨਾ ਦਾ ਯੋਗਦਾਨ ਸਭ ਤੋਂ ਜ਼ਿਆਦਾ ਮੰਨਦੇ ਹੋ ਇਸ ਸੇਵਾ ਦੇ ਵਿੱਚ?
ਸਾਡੇ ਵਰਕਰਾਂ ਦੇ ਜੀ, ਇਹਨਾਂ ਨੇ, ਇਹ ਤਾਂ ਮੇਰੀ ਹੈ ਨਾ ਬਾਜੂ ਹੈ ਜੀ ਦੋਵੇਂ, ਇਹ ਬਾਜੂ ਹੈ, ਇਹਨਾਂ ਦੇ ਸਹਿਯੋਗ ਤੇ ਦੇਖੋ ਇਹ ਆਂਦੇ ਆ, ਇਹਨਾਂ ਨੂੰ ਮੈਂ ਇਹ ਕਹਿ ਰਿਹਾ ਕਿ ਤੁਹਾਨੂੰ ਕੋਈ ਜ਼ਰੂਰਤ ਹੋਵੇ, ਦੇਖੋ ਟਾਈਮ, ਮੈਂ ਦੁਕਾਨਦਾਰ ਹਾਂ, ਮੈਂ ਟਾਈਮ ਬੇ ਟਾਈਮ ਉਸੇ ਹੁਣ ਸ਼ਾਮ ਨੂੰ 6:30 ਵਜੇ ਮੈਂ ਆ ਜਾਂਦਾ, ਤੁਹਾਨੂੰ ਕੋਈ ਚੀਜ਼ ਦੀ ਜ਼ਰੂਰਤ ਹੈ ਤੁਸੀਂ ਮੈਨੂੰ ਫੋਨ ਕਰੋ, ਮੈਂ ਤੁਹਾਨੂੰ ਚੀਜ਼ ਭੇਜ ਦਿਆਂ।
ਠੀਕ ਹੈ। ਠੀਕ ਹੈ। ਠੀਕ ਹੈ।
ਇਹ ਲੱਗੇ ਰਹਿੰਦੇ ਆ ਜੀ।
ਹਾਂ, ਇਹ ਅੱਗੇ ਇਹ ਦੇਖੋ ਜੀ, ਇਹ ਰਿਟਾਇਰ ਪਟਵਾਰੀ ਸਾਹਿਬ ਹੈ।
ਠੀਕ ਹੈ ਜੀ।
ਉਹ ਉਹਨਾਂ ਦਾ ਫਾਈਨੈਂਸ ਦਾ ਕੰਮ, ਉਹ ਸ਼ਾਮ ਨੂੰ ਜਾਂਦੇ ਹੈ।
ਠੀਕ ਹੈ।
ਤੇ ਇਸ ਤਰ੍ਹਾਂ ਕਰਕੇ ਵੰਡਦੇ ਹਨ, ਵੰਡੇ ਹੋਏ ਜੀ।
ਠੀਕ ਹੈ, ਤੇ ਕੰਮ ਇਹ ਰੈਗੂਲਰ ਚੱਲ ਰਿਹਾ?
ਰੈਗੂਲਰ।
ਚਲੋ, ਸਾਡੀਆਂ ਵੀ ਰੱਬ ਤੋਂ ਦੁਆਵਾਂ ਨੇ, ਇੱਛਾਵਾਂ ਨੇ ਵੀ ਤੁਸੀਂ ਇਸੇ ਤਰ੍ਹਾਂ ਤੁਹਾਡੀ ਟੀਮ ਕੰਮ ਕਰਦੀ ਰਹੇ ਤੇ ਇਸੇ ਤਰ੍ਹਾਂ ਤੁਸੀਂ ਅਬੋਹਰ ਦਾ ਜਿਹੜਾ ਰੇਲਵੇ ਸਟੇਸ਼ਨ ਉੱਪਰ ਪਾਣੀ ਸੇਵਾ ਕਰਦੇ ਰਹੋ, ਕਿਉਂਕਿ ਮੈਂ ਇੱਕ ਚੀਜ਼ ਨੋਟ ਕੀਤੀ ਹੈ, ਕਈ ਵਾਰ ਬੜੇ ਗਰੀਬ ਲੋਕ ਹੁੰਦੇ ਆ ਜਿਨ੍ਹਾਂ ਕੋਲ 20 ਰੁਪਏ ਨਹੀਂ ਹੁੰਦੇ ਬੋਤਲ ਲੈਣ ਵਾਸਤੇ, ਤੇ ਉਹ ਪਾਣੀ ਲੱਭ ਰਹੇ ਹੁੰਦੇ ਆ।
ਨਹੀਂ ਹੁੰਦੇ ਜੀ।
ਤੇ ਅੱਜ ਕੱਲ ਪਹਿਲਾਂ ਤਾਂ ਚਲੋ ਹੈਂਡ ਪੰਪ ਹੁੰਦੇ ਸੀਗੇ, ਪਾਣੀ ਭਰ ਲੈਂਦੇ ਸੀਗੇ, ਲੇਕਿਨ ਅੱਜ ਕੱਲ ਹੈਂਡ ਪੰਪ ਖਤਮ ਹੋ ਗਏ ਨੇ।
ਇੱਥੇ ਜੀ ਪੰਜ ਜਗ੍ਹਾ ਪਾਣੀ ਚੱਲਦਾ ਪਿਆ, ਸੁਣ ਲਓ।
ਠੀਕ ਹੈ।
ਪਹਿਲਾ ਤਾਂ ਸਾਡਾ ਇਹ ਹੈ।
ਠੀਕ ਹੈ।
ਦੂਜਾ ਰੇਲਵੇ ਸਟੇਸ਼ਨ ਦਾ ਹੈ।
ਠੀਕ ਹੈ।
ਤੇ 2 ਨੰਬਰ ਤੇ ਪਲੇਟਫਾਰਮ ਸਾਡਾ ਵਾਟਰ ਕੂਲਰ ਲੱਗਿਆ ਹੈ, ਇੱਕ ਰੇਲਵੇ ਦਾ ਲੱਗਿਆ ਹੈ।
ਠੀਕ ਹੈ।
ਹੁਣ ਇੱਥੇ ਇੱਕ ਅੱਡਾ ਇਹ ਲੱਗਿਆ, ਹੁਣ ਇੱਕ ਇੱਥੇ ਰੇਹੜੀ ਲੱਗੇਗੀ, ਇੱਕ ਅੱਗੇ ਰੇਹੜੀ ਲੱਗੇਗੀ, ਇੱਕ ਇੱਧਰ ਰੇਹੜੀ ਲੱਗੇਗੀ।
ਲੇਕਿਨ ਉਹ ਇੰਸਟੈਂਟ ਤਾਂ ਨਹੀਂ ਹੈਗਾ ਨਾ ਬਈ ਤੁਸੀਂ ਬਿਲਕੁਲ ਅਗਲੇ ਦੇ ਕੋਲ ਪਹੁੰਚ ਜਾਂਦੇ ਹੋ?
ਹਾਂ। ਹਾਂਜੀ, ਹਾਂਜੀ, ਹਾਂਜੀ।
ਉਹ ਨਹੀਂ ਪਹੁੰਚ ਸਕਦੇ। ਮੰਨ ਲਓ ਕਈਆਂ ਦੀ ਗੱਡੀ ਛੁੱਟ ਜਾਂਦੀ ਆ ਵੀ ਅਗਲਾ ਦੂਰ ਭੱਜਣ ਜਾਵੇ। ਮੈਂ ਉਹ ਵੀ ਦੇਖਿਆ ਵੀ ਕਈ ਵਾਰ ਬੰਦਿਆਂ ਦੇ ਪੈਰ ਪੂਰ ਤਿਲਕਦੇ ਨੇ, ਉਹ ਐਸੇ ਚੱਕਰਾਂ 'ਚ ਤਿਲਕਦੇ ਆ।
ਇਹ ਹੋਇਆ ਜੀ, ਮੇਰੇ ਨਾਲ ਹੋਇਆ ਹੈ।
ਹਾਂ।
ਬਹੁਤ ਬਹੁਤ ਵੱਡੀ ਦੁਰਘਟਨਾ ਹੋਈ ਹੈ ਮੇਰੇ ਨਾਲ।
ਜਿਹੜਾ ਸਾਡੀ ਪਾਣੀ ਦੀ ਆਰਓ ਦੀ ਜਿਹੜੀ ਸਪਲਾਈ ਹੈ ਜੀ, ਇੱਥੋਂ ਇੱਥੋਂ ਅਸੀਂ ਪਾਈਪ ਦਿੱਤੀ ਹੋਈ ਹੈ, 2 ਨੰਬਰ ਤੋਂ ਉੱਥੇ ਚਲਾ ਜਾਂਦਾ, ਇੱਥੋਂ ਹੀ ਸਟੇਸ਼ਨ ਦੇ ਥੱਲੇ ਪੁਲ ਦੇ ਥੱਲੇ ਜਾਂਦੀ ਹੈ।
ਠੀਕ ਹੈ ਜੀ। ਹਾਂ। ਨਹੀਂ, ਬਿਲਕੁਲ, ਤੁਸੀਂ ਮਤਲਬ ਤੁਸੀਂ ਡੱਬੇ ਦੇ ਕੋਲ ਪਹੁੰਚ ਜਾਂਦੇ ਹੋ ਹਨਾ, ਰੇਲਵੇ
ਹਾਂ, ਇੱਥੋਂ ਸਪਲਾਈ ਸਾਰੀ ਜਾ ਰਹੀ ਹੈ, ਇੱਥੋਂ ਦੇ ਰਹੇ ਹਾਂ।
ਹਾਂਜੀ ਹਾਂਜੀ।
ਵੈਸੇ ਵੀ ਸਪਲਾਈ ਦੇ ਰਹੇ ਹਾਂ, ਜਿਹੜੇ ਮਤਲਬ ਜੋ ਪਾਣੀ ਜਿੱਥੇ ਵੀ
ਕੰਪਾਰਟਮੈਂਟ ਦੇ ਕੋਲ ਪਹੁੰਚ। ਹਾਂ ਹਾਂ,
ਇੱਕ ਸਿਰਫ
ਜਾ ਰਿਹਾ ਸਾਡੇ ਇੱਥੋਂ ਜਾ ਰਿਹਾ।
ਠੀਕ ਹੈ,
ਆਹ ਜਿਹੜੀ ਪਾਈਪ ਇਹਦੇ ਥੱਲੋਂ ਜਾ ਰਹੀ ਹੈ ਨਾ,
ਕੰਟੀਨ ਦਾ ਸ਼ੈੱਡ ਛੱਡਣਾ।
ਠੀਕ ਹੈ, ਠੀਕ ਹੈ।
ਰੇਲਵੇ ਲਾਈਨ ਦੇ ਥੱਲੇ ਥੱਲੇ ਅਸੀਂ ਪਾਈ ਰਬੜ ਵਾਲੀ ਉੱਥੇ ਤੱਕ।
ਅੱਛਾ, ਮਤਲਬ ਉਹਨਾਂ ਨੂੰ ਵੀ ਤੁਸੀਂ ਦੇ ਰਹੇ ਹੋ?
ਸਾਰੇ
ਹਾਂਜੀ, ਉੱਥੇ ਵੀ ਤੇ ਇੱਥੇ ਵੀ।
ਸਾਰੇ ਆਰਓਜ਼ ਨੂੰ
ਹਾਂਜੀ,
ਸਾਰੇ ਆਰ ਦੀ ਸਪਲਾਈ ਸਾਡੀ
ਵੀ ਤੁਸੀਂ ਦੇ ਰਹੇ ਹੋ?
ਜਦੋਂ ਪਾਣੀ ਖਤਮ ਹੁੰਦਾ ਨਾ, ਫਿਰ ਸਾਨੂੰ ਇੱਥੋਂ ਛੱਡਣਾ ਪੈਂਦਾ ਹੈ।
ਹੈ ਜੀ।
ਠੀਕ ਹੈ। ਅੱਛਾ, ਉਹ ਹਾਦਸੇ ਬਾਰੇ ਦੱਸ ਰਹੇ ਸੀਗੇ ਤੁਸੀਂ।
ਤੇ ਉਹ ਹਾਦਸਾ ਸੀਗਾ ਜੀ, ਇੱਥੋਂ ਦੇ ਆਰਪੀਐਫ ਦਾ ਵੱਡਾ ਅਧਿਕਾਰੀ ਸੀਗਾ ਜੀ, ਉਹ ਸੀਗਾ ਸ਼ਰਾਬ ਦੇ ਵਿੱਚ ਧੁੱਤ।
ਅਧਿਕਾਰੀ ਸੀ। ਠੀਕ ਹੈ।
ਆਪਾਂ ਗੱਡੀ ਸੀਗੀ, ਅਸੀਂ ਪਾਣੀ ਪਿਆਉਂਦੇ ਸੀ, ਉਦੋਂ ਸਾਡੇ ਕੋਲ ਛੋਟੇ ਲੋਟੇ ਹੁੰਦੇ ਸੀਗੇ ਜੀ।
ਠੀਕ ਹੈ ਜੀ।
ਗੱਡੀ ਚੱਲ ਪਈ, ਉਹਦੇ ਹੱਥ 'ਚ, ਇੱਕ ਹੱਥ 'ਚ ਰੋਟੀ ਦਾ ਸਮਾਨ ਸੀਗਾ ਤੇ ਇੱਕ ਉਹ ਹੈ ਨਾ ਇੱਥੋਂ ਚੜ੍ਹਦੇ ਚੜ੍ਹਦੇ ਇੱਥੇ ਮੇਰੇ ਸਾਹਮਣੇ ਆਣਾ, ਗੱਡੀ ਵੀ ਪਕੜੀ, ਉਹ ਇੱਕ ਹੱਥ ਨਾਲ ਡੱਬਾ ਪਕੜਨ ਲੱਗੇ, ਰਾਡ ਪਕੜਨ ਲੱਗਿਆ ਨਾ, ਉਹ ਹੱਥ ਕਾਬੂ ਨਹੀਂ ਆਇਆ, ਉਹ ਨਾਲ ਦੀ ਨਾਲ ਮੇਰੇ ਸਾਹਮਣੇ ਆਣਾ।
ਠੀਕ ਹੈ, ਉਹਨਾਂ ਦੀ ਡੈਥ ਹੋ ਗਈ ਸੀ?
ਦੋ ਟੁਕੜੇ।
ਠੀਕ ਹੈ।
ਅਸੀਂ ਹੈ ਨਾ ਡਰਦੀ ਮਾਰੀ ਹੈ ਨਾ 10 ਦਿਨ ਪਿਆਊ ਬੰਦ ਕਰ ਦਿੱਤੀ ਸੀ, ਤੁਹਾਨੂੰ ਸਹੀ ਦੱਸਣਾ ਜੀ।
ਠੀਕ ਹੈ। ਹਾਂ, ਲੱਗਦਾ ਡਰ, ਦੇਖੋ ਵੀ ਆਪਾਂ ਤਾਂ free ਸੇਵਾ ਕਰਦੇ ਹਾਂ ਮੈਂ।
ਕਿਉਂ ਦੇਖੋ ਮੇਰੀ ਗੱਲ ਸੁਣੋ ਵੀ, ਤੇ ਨਾਲੇ ਫਿਰ ਉਹ ਪੁਲਿਸ ਅਫਸਰ, ਜਦੋਂ 10-11 ਦਿਨਾਂ ਬਾਅਦ ਮੈਂ ਇੱਥੇ ਪਤਾ ਕੀਤਾ ਜੀ, ਉਹ ਕਹਿੰਦਾ ਤੁਹਾਨੂੰ ਕੋਈ ਬਲੇਮ ਨਹੀਂ, ਤੁਸੀਂ ਆਪਦੀ ਸੇਵਾ ਕਰੋ।
ਬਿਲਕੁਲ। ਠੀਕ ਹੈ।
ਉਸ ਤੋਂ ਬਾਅਦ ਫਿਰ ਅਸੀਂ ਜਾ ਕੇ ਹੁਣ ਮੈਂ ਨਾ ਅਸੀਂ ਸਭ ਨੂੰ ਸਮਝਾ ਰੱਖਿਆ, ਗੱਡੀ ਚੱਲ ਜੇ ਨਾ, ਉਸ ਤੋਂ ਬਾਅਦ ਕਿਸੇ ਨੂੰ ਪਾਣੀ ਨਹੀਂ ਦੇਣਾ।
ਠੀਕ ਹੈ।
ਚੱਲਦੀ ਗੱਡੀ।
ਬਿਲਕੁਲ ਬਿਲਕੁਲ।
ਦੇਖੋ, ਅਸੀਂ ਗਲਾਸ ਦੇ ਦੇਣਾ ਵੀ ਗਲਾਸ ਸੁੱਟ ਦੇ ਬਾਹਰ, ਸੁੱਟੇ ਤਾਂ ਵੀ ਠੀਕ ਹੈ, ਨਾ ਸੁੱਟੇ ਤਾਂ ਵੀ ਕੋਈ ਗੱਲ ਨਹੀਂ, ਲੇਕਿਨ ਅਸੀਂ ਹੈ ਨਾ ਚੱਲਦੀ ਗੱਡੀ 'ਚ ਪਾਣੀ ਨਹੀਂ ਦੇਣਾ।
ਬਿਲਕੁਲ। ਹਾਂ, ਬਿਲਕੁਲ ਬਿਲਕੁਲ।
ਬਾਈ ਦੀ ਆਪਣਾ ਪੈਰ ਤਸੱਲੀ।
ਬਿਲਕੁਲ ਬਿਲਕੁਲ, ਕਿਸੇ ਦਾ ਵੀ ਪਾਣੀ ਹੈ ਜੀ, ਨਾਲੇ ਪਾਣੀ ਨਾਲ ਵੈਸੇ ਵੀ ਤਿਲਕਣ ਹੋ।
ਹਾਂ ਬਿਲਕੁਲ। ਅਸੀਂ ਇਹ ਕੋਈ ਹੁਣ ਮੈਂ ਇਹਨਾਂ ਨੂੰ ਸਭ ਨੂੰ ਸਮਝਾਇਆ ਜੀ, ਚੱਲ ਗੱਡੀ ਚੱਲ ਪਈ ਨਾ, ਹੱਥ ਜੋੜ ਦਿਓ।
ਸਹੀ ਹੈ।
ਅੱਛਾ, ਖੜੇ ਵਾਜਾਂ ਮਾਰਦੇ, ਤੁਸੀਂ ਉਦੋਂ ਨਹੀਂ ਸੁਣਦੇ ਤੇ ਫਿਰ ਉਹਨੂੰ ਕਿੰਨੇ ਕੁ ਸੁਣੋਗੇ ਜੀ?
ਬਿਲਕੁਲ ਬਿਲਕੁਲ।
ਫਿਰ ਕਈ ਵਾਰੀ ਅਸੀਂ ਨਾ 20-30 ਬੋਤਲਾਂ ਖਾਲੀ ਇੱਥੇ ਰੱਖ ਲੈਂਦੇ ਹਾਂ।
ਠੀਕ ਹੈ।
ਤੇ ਉਹ
ਇੱਧਰ ਆ ਜਾਓ ਜੀ, ਗੱਡੀ ਆਉਣ ਵਾਲੀ ਹੈ ਤਾਂ ਸੇਵਾ ਸ਼ੁਰੂ ਹੋ ਗਈ ਹੈ ਜੀ।
ਉਹ ਕੀ ਹੈ ਜੀ, ਯਾਰ ਦੇਖੋ ਹੁਣ ਹਰੇਕ ਬੰਦਾ ਤੇ ਇਹ ਤਾਂ ਨਹੀਂ, ਰੇਹੜੀ ਤੇ ਨਹੀਂ ਰੱਖਦੇ।
ਹਾਂ, ਉਹ ਬੋਤਲ ਫੜਾ ਸਕਦੇ ਹੋ ਤੁਸੀਂ। ਠੀਕ ਹੈ।
ਕਿਉਂਕਿ ਉਹ ਕੰਟੀਨ ਦੇ ਨਾ
ਇੱਥੋਂ ਬੁਲਾ ਕੇ ਨਾ ਉਹਨੂੰ ਭਰ ਕੇ ਠੰਡੇ ਪਾਣੀ ਦੀ।
ਬਜ਼ੁਰਗ ਆ ਜਾਏ ਨਾ, ਕੋਈ ਬਜ਼ੁਰਗ ਜਾਂ ਬੱਚਾ।
ਲੇਡੀਜ਼ ਹੈ ਕੋਈ।
ਠੀਕ ਹੈ, ਉਹਨੂੰ ਭਰ ਕੇ ਦੇ।
ਹਰੇਕ ਬੰਦੇ ਦਾ ਪੈਸੇ ਨਹੀਂ ਖਰਚ ਸਕਦਾ।
ਬਿਲਕੁਲ, ਬਿਲਕੁਲ।
ਤੇ ਆਪਣਾ ਕੀ ਹੈ, ਦੇਖੋ ਜੀ, ਪਰਮਾਤਮਾ ਦੇਖੋ, ਅਸੀਂ ਨਹੀਂ, ਉਹ ਜੀ, ਉਹ ਗੁਰੂ ਸਾਰਾ ਕੁਝ ਅਸੀਂ ਕਰਨ ਕੋਲ ਕਰਨਾ ਨਹੀਂ ਜੀ।
ਬਿਲਕੁਲ। ਤੇ ਦੋਸਤੋ, ਸਾਡੇ ਨਾਲ ਨੇ ਅੱਜ ਮੇਰੇ ਕੈਮਰੇ ਦੇ ਉੱਪਰ ਸੀਗੇ ਸੋਨੂ ਸਿਆਗ ਜੀ, ਜਿਹੜੇ ਕਿ ਪੱਤਰਕਾਰ ਨੇ ਅਨਮਿਊਟ ਦੇ। ਇਹਨਾਂ ਦੀ ਵੀ ਤਰੱਕੀ ਹੋ ਗਈ ਤੇ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਦੇਖੋ, ਇਹ ਟ੍ਰੇਨ ਆਈ ਹੈ, ਅੰਬਾਲਾ ਤੋਂ ਚੱਲ ਕੇ ਗੰਗਾਨਗਰ ਜਾ ਰਹੀ ਹੈ ਟ੍ਰੇਨ। ਤੇ ਇਹ ਸੇਵਾ ਜਿਹੜੀ ਹੈ, ਤੁਸੀਂ ਦੇਖ ਰਹੇ ਹੋ, ਜਨ ਸੇਵਕ ਸਭਾ ਵੱਲੋਂ ਸੇਵਾ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਸੋਨੂ ਜੀ, ਕਿਵੇਂ ਸਮਝਦੇ ਹੋ ਤੁਸੀਂ ਇਹ ਸੇਵਾ? ਅੱਜ ਆਪਾਂ ਵੇਖੀ ਵੀ ਬਹੁਤ ਨਿਸ਼ੁਲਕ ਸੇਵਾ ਪਿਛਲੇ 40-45 ਸਾਲਾਂ ਤੋਂ ਚੱਲ ਰਹੀ ਹੈ।
ਦੇਖੋ ਧਰਮਿੰਦਰ ਜੀ, ਇੰਨੀ ਤਕੜੀ ਜ਼ਬਰਦਸਤ ਗਰਮੀ ਪੈ ਰਹੀ ਹੈ, ਲੋਕ ਇਹ ਗਰਮੀ ਦੇ ਵਿੱਚੋਂ ਬਾਹਰ ਨਹੀਂ ਨਿਕਲ ਰਹੇ। ਦੂਜੇ ਪਾਸੇ ਤੁਸੀਂ ਵੇਖ ਸਕਦੇ ਹੋ ਸਮਾਜ ਸੇਵੀ ਜਿਵੇਂ ਵੀ ਹੈ, ਜਲ ਸੇਵਾ ਜਿਹੜੀ ਲਾ ਰੱਖੀ ਹੈ, 35 ਸਾਲਾਂ ਤੋਂ ਲਾ ਰੱਖੀ ਹੈ। ਇੰਨਾ ਤਕੜਾ ਟੈਂਪਰੇਚਰ ਤੇ ਲੋਕਾਂ ਦੀ ਸੇਵਾ ਦੇ ਵਿੱਚ ਜੁਟੇ ਹੈ। ਪਾਣੀ ਪਿਆਣਾ, ਹਰ ਇੱਕ ਬੰਦਾ ਜਿਹੜਾ ਪਾਣੀ ਦੀ ਬੋਤਲ ਨਹੀਂ ਲੈ ਸਕਦਾ। ਕਿਉਂ? ਕਿਉਂਕਿ ਕੋਈ ਗਰੀਬ ਹੁੰਦਾ ਹੈ ਨਾ। ਤੇ ਇਹ ਜਿਹੜੇ ਕਿ free on cost ਇਹਨਾਂ ਦੀ ਸੇਵਾ ਦੇ ਰਹੇ ਨੇ। ਤੇ ਇੱਕ ਜਿਹੜਾ ਗਾ ਆਪਣੇ ਆਟੋ ਚਾਲਕ ਹੈ ਜਿਹੜੇ ਕਿ ਆਪਾਂ ਉਹਨਾਂ ਨੂੰ ਬਜ਼ੁਰਗ ਜੇ ਮਾਈ ਦੇ ਸਮਝਾਂਗੇ, ਉਹ ਜਿਹੜੇ ਕਿ free on cost ਤੇ ਬਰਫ਼ ਲਿਆ ਕੇ ਜਿਹੜੇ ਕਿ ਆਪਦੀ ਸੇਵਾ ਦੇ ਰਹੇ ਨੇ। ਬਹੁਤ ਚੰਗਾ ਲੱਗਿਆ। ਲੋਕਾਂ ਦੀ ਸੇਵਾ, ਯਾਨੀ ਕਿ ਪਾਣੀ ਦੀ ਮੇਨ ਸੇਵਾ ਕਰਨੀ ਬਹੁਤ ਚੰਗੀ ਗੱਲ ਹੈ ਤੇ ਲੋਕਾਂ ਨੂੰ ਇਸੇ ਤਰ੍ਹਾਂ ਹਰ ਕਦਮ ਦੇ ਉੱਤੇ ਜਿਹੜੀ ਹੈਗੀ ਸੇਵਾ ਕਰਨੀ ਚਾਹੀਦੀ ਹੈ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਤੇ ਮੈਂ ਤਾਂ ਚਾਹੁੰਦਾ ਵੀ ਇਹਨਾਂ ਨਾਲ ਮਿਲ ਕੇ ਜਿਹੜਾ ਹੈਗਾ ਆਪਦੀ ਲਗਭਗ ਘੰਟਾ 2 ਘੰਟਾ ਜਿਹੜੇ ਹੈਗੇ ਇਹਨਾਂ ਨਾਲ ਸੇਵਾ ਜ਼ਰੂਰ ਦਿੱਤੀ ਜਾਵੇ ਤਾਂ ਕਿ ਲੋਕਾਂ ਦੀ ਸੇਵਾ ਕੀਤੀ ਜਾਵੇ। ਗਰਮੀ ਦਾ ਸੀਜ਼ਨ ਹੈ ਜੀ।
ਦੋਸਤੋ, ਅੱਜ ਦਾ ਜ਼ਮਾਨਾ ਕਿਸ ਤਰ੍ਹਾਂ ਦਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਾਣੀ ਜਿਹੜਾ ਹੈ ਮੁੱਲ ਦਾ ਵਿਕਦਾ, 20 ਰੁਪਏ ਦੀ ਬੋਤਲ ਵਿਕਦੀ ਹੈ, ਲੇਕਿਨ ਹਜ਼ਾਰਾਂ ਲੀਟਰ ਪਾਣੀ ਦੀ ਸੇਵਾ ਜਿਹੜੇ ਹੈ ਇਹ ਸੰਸਥਾ ਜਨ ਸੇਵਕ ਸਭਾ ਜਿਹੜੀ ਹੈ free ਕਰ ਰਹੀ ਹੈ। ਤੇ ਪਿਛਲੇ ਬਹੁਤ ਸਾਲਾਂ ਤੋਂ, ਇਹਨਾਂ ਕੋਲ ਤਾਂ ਗਿਣਤੀ ਨਹੀਂ ਕਿ 40-45 ਸਾਲਾਂ ਤੋਂ ਇਹ ਸੇਵਾ ਕਰ ਰਹੀ ਹੈ। ਜੇ ਤੁਹਾਡੇ ਕੋਲ ਵੀ ਟਾਈਮ ਹੈ ਤਾਂ ਇੱਕ ਵਾਰੀ ਇਹ ਸੰਸਥਾ ਦੇ ਕੋਲ ਆ ਕੇ 1-2 ਘੰਟਿਆਂ ਦੀ ਸੇਵਾ ਜ਼ਰੂਰ ਕਰਿਆ ਕਰੋ। ਵੈਸੇ ਆਪਾਂ ਛਬੀਲਾਂ ਉੱਪਰ ਹਰ ਵਾਰ ਸਾਲ ਦੇ ਵਿੱਚ ਇੱਕ ਦਿਨ ਜ਼ਰੂਰ ਸੇਵਾ ਕਰਦੇ ਹਾਂ, ਲੇਕਿਨ ਮੈਂ ਕਹਿੰਦਾ ਵੀ ਇਹ ਰੈਗੂਲਰ ਸੇਵਾ ਜਿਹੜੀ ਚੱਲ ਰਹੀ ਹੈ 8-9 ਮੰਥ, ਅਬੋਹਰ ਦੇ ਵਿੱਚ ਕੋਈ ਸੰਸਥਾ ਇਹੋ ਜਿਹੀ ਨਹੀਂ ਹੈਗੀ ਜੋ ਇਸ ਤਰ੍ਹਾਂ ਦੀ ਸੇਵਾ ਕਰਦੀ ਹੋਵੇ। ਸਾਨੂੰ ਬਹੁਤ ਵਧੀਆ ਲੱਗਿਆ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਿਆ ਜੇ ਵੱਧ ਤੋਂ ਵੱਧ, ਇਹਨਾਂ ਦਾ ਹੌਸਲਾ ਵਧੇ ਤੇ ਕਦੇ ਜਦੋਂ ਮੌਕਾ ਮਿਲੇ ਤਾਂ ਇਹਨਾਂ ਕੋਲ ਆ ਕੇ ਸੇਵਾ ਜ਼ਰੂਰ ਕਰਿਆ ਜੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।